ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰਯੇ ਵਾਸਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਮਹਾਰਾਜ ਨੇ ਤੁਹਾਨੂੰ ਸੇਵਾ ਲਈ ਬਹੁਤ ਵੱਡੀ ਬਸ ਉਹੀ ਕਰਵਾ ਰਿਹਾ ਜੀ ਇਹ ਤੁਹਾਡਾ ਇੱਕ ਜਰੂਰ ਸਾਡਾ ਵਲੰਟੀਅਰਾ ਟੀਮ ਮੈਂਬਰ ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ ਸ਼ੁਕਰੀਆ ਬਹੁਤ ਪਿਆਰ ਜੀ ਇਹਨਾਂ ਦੀ ਗੁਰਕੀਰਤ ਆ ਬਹੁਤ ਔਰਕੀਰਤ ਵੀਰੇ ਥੈਂਕ ਯੂ ਵੀਰੇ ਹਾਂਜੀ ਆ ਜੋ ਇਹ ਬੇਟਾ ਜੀ ਮੇਰਾ ਰੋਹਨ ਹਾਂਜੀ ਗੁਰਕੀਰਤ ਨਹੀਂ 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 ਵੀਰੇ ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ 750 ਮੈਂਬਰ ਸਾਡੇ ਕੋਲ ਜਿਹੜੇ ਇਨਮੇਟਸ ਨੇ ਤੇ ਜਿਹੜੇ ਵਲੰਟੀਅਰ ਨੇ ਉਹ ਨੇ ਤੁਹਾਨੂੰ ਇੱਥੇ ਮਿਲਣ ਆਏ ਨੇ ਤੁਹਾਡਾ ਬਹੁਤ ਸਾਰਾ ਕਰਜ਼ਾ ਜਿਹੜਾ ਪਿਆਰ ਆ ਲੋਕਾਂ ਦਾ ਇਹ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ ਸਾਡੇ ਇਹ ਜਿਹੜੇ ਤੁਸੀਂ ਲੈ ਕੇ ਆਂਦੇ ਹਾਂ ਹਾਂਜੀ ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ ਇਹ ਉਹ ਨਹੀਂ ਜਿਹੜੇ ਬੈਠ ਸਕਦੇ ਨੇ ਬਾਕੀ ਹਜੇ ਜਿਹੜੇ ਬਿੱਡਾਂ ਤੇ ਨਹੀਂ ਚੱਲ ਨਹੀਂ ਸਕਦੇ ਉਹ ਸਾਰੇ ਆਪਣੇ ਆਪਣੇ ਮੰਜੀਆਂ ਤੇ ਨੇ ਇਹ ਬਾਪੂ ਜੀ ਵਰਗੇ ਜਿਵੇਂ ਬਾਪੂ ਜੀ ਦੇ ਕੀੜੇ ਪਏ ਹੋ ਸੀ ਪਿਆਰਾਂ ਦੇ ਵਿੱਚ ਇਹ ਬਾਪੂ ਜੀ ਵੀ ਸੜਕ ਤੇ ਬਹੁਤ ਮਾੜੀ ਹਾਲਤ ਸੀਗੇ ਭਾਈ ਇਹ ਬਾਪੂ ਜੀ ਸਲੇਬ ਬਣਾ ਕੇ ਰੱਖਿਓ ਜੀ ਕਿਸੇ ਨੇ 35 40 ਸਾਲਾਂ ਤੋਂ ਆ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ ਪੂਰਾ ਹੱਥੇ ਤੱਕ ਕੀੜਿਆਂ ਨੇ ਖਾ ਲਿਆ ਸੀ ਲੁਧਿਆਣੇ ਤੋਂ ਲੈ ਕੇ ਆਏ ਸੀ ਹਮ ਲੋ ਹਰ ਇੱਕ ਮੈਂਬਰ ਦੀ ਹਾਂ ਆ ਜਾ ਆ ਜਾ ਆ ਜਾ ਹੋਰ ਹਾਂ ਨਹੀਂ ਨਹੀਂ ਆ ਜਾ ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ ਇਹ ਬੱਚਾ ਇਹਨੂੰ ਪੰਡਤ ਕਹਿੰਨੇ ਆ ਅਸੀਂ 2016 ਚ ਮਿਲਿਆ ਸੀ ਤੇ ਬੁੱਧੀ ਰੱਖੀ ਸੀ ਇਹਨੂੰ ਪੰਡਤ ਕਹਿਣ ਲੱਗੇ 2016 ਦੇ ਵਿੱਚ ਹੀ ਸਾਨੂੰ ਮਿਲਿਆ ਸੀ ਹੁਣ 2024 ਚੱਲਦਾ ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆ ਕੇ 10 ਦਿਨਾਂ ਵਾਸਤੇ ਦੀ ਭੈਣ ਦਾ ਵਿਆਹ ਸੀ ਵਿਆਹ ਤੋਂ ਬਾਅਦ ਫੇਰ ਛੱਡ ਨਹੀਂ ਛੱਡੇ ਇਦਾਂ ਹੀ ਸਾਰਿਆਂ ਦੀ ਹਿਸਟਰੀ ਸਰਪੰਚ ਸਾਹਿਬ ਆਇਓ ਇਹ ਸਾਡੇ ਸਰਪੰਚ ਸਾਹਿਬ ਨੇ ਜੀ ਹਾਂ ਜੀ ਹਾਂ ਜੀ ਬਾਪੂ ਗੁਪਾਲ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿ ਇਸ ਨੇ ਆਪਣੇ ਘਰ ਚ ਇਹਨਾਂ ਨੂੰ ਲੱਗ ਰਹੀ ਪੂਰੀ ਘੈਂਟ ਲੱਗ ਰਹੀ ਜੀ ਸਾਡਾ ਪੂਰਾ ਕੰਮ ਆ ਜੀ ਹੁਣ ਸਾਡਾ ਸਰਪੰਚ ਆ ਜੀ ਵੈਰੀ ਗੁੱਡ ਸਰਪੰਚ ਸਾਹਿਬ ਇਹ ਜਿਹੜੇ ਮੈਂਬਰ ਨੇ ਰੱਖਿਆ ਇਦਾਂ ਦੀ ਕੰਡੀਸ਼ਨਾਂ ਦੇ ਵਿੱਚ ਕਿਹੜੇ ਜਿਵੇਂ ਹੋਣਾ ਭੈਣ ਆ ਸਾਡੇ ਕੋਲ ਰਹਿਾਨਾ ਭੈਣ ਉਹਦੇ ਪੂਰੀ ਬਾਡੀ ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ ਸਿਵਲ ਹਸਪਤਾਲ ਤੋਂ ਜੀ ਜੀ ਇਦਾਂ ਪੂਰੀ ਉਹਦੀ ਆ ਉਹ ਲੱਤਾਂ ਦੇ ਵਿੱਚ ਕੀੜੇ ਕਿਹਦੇ ਪੈਰ ਚੱਕੇ ਦੇ ਮੂੰਹ ਦੇ ਵਿੱਚ ਕੀੜੇ ਸੀ ਉਹ ਵਾਹ ਸਾਰੇ ਇਦਾਂ ਦੇ ਬੰਦੇ ਤੁਸੀਂ ਦੇਖ ਸਕਦੇ ਹੋ ਆ ਬਾਪੂ ਆ ਇਹਦੀ ਅੱਖ ਦੇ ਵਿੱਚ ਦੂਜਾ ਆਈਪੈਡ ਕਿੱਥੇ ਸੀ ਉਹਦੇ ਚੱਲਣਾ ਸੀ ਉਹ ਵਾਹ ਤੇ ਆ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਹੈ ਜੀ ਇਹਦੀ ਅੱਖ ਚ ਕੀੜੇ ਅਜੇ ਨੂੰ ਬੁਲਾਇਓ ਅਜੇ ਨੂੰ ਅਜੇ ਕਿੱਥੇ ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ ਤੇ ਅੱਜ ਇਹ ਵੀਰ ਸਾਡੇ ਨਾਲ ਅਜੇ ਵਲੰਟੀਅਰ ਸੇਵਾ ਕਰਦਾ ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ 400 ਰੁਪਏ ਦੇ ਪਿੱਛੇ ਤਾਂ ਗਾਲੀ ਕੱਟਤਾ ਸੀਗਾ ਓਏ ਹੋਏ ਤੇ ਇਹਨੂੰ ਸੱਟ ਗਏ ਸੀ 3 ਦਿਨ ਇਹ ਉੱਥੇ ਪਿਆ ਰਿਆ ਇਹ ਅਜੇ ਆ ਜੀ ਵੀਰਾ ਹੁਣ ਠੀਕ ਆ ਦੇਖੋ ਇਸ ਤਰ੍ਹਾਂ ਦੇ ਸਾਡਾ 70% ਕੰਮ ਆ ਨਾ ਜੀ ਅੰਦਰ ਜਿਹੜਾ ਐਜੇ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ ਜਿਹੜਾ ਤੁਹਾਡੇ ਗੈਟਅਪ ਦੇ ਵਿੱਚ ਮੁੰਡਾ ਮਿਲਿਆ ਉਹ ਵੀ ਐਜੇ ਪੇਸ਼ੈਂਟ ਆਏ ਸਾਡੇ ਅੱਛਾ ਪੇਸ਼ੈਂਟ ਆਇਆ ਸੀ ਹਾਂ ਜੀ ਐਜੇ ਪੇਸ਼ੈਂਟ ਆਇਆ ਸਾਡੇ ਗੁਰਦੁਆਰਾ ਸਾਹਿਬ ਚ ਗ੍ਰਾਂਤੀ ਸਿੰਘ ਨੇ ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ ਬਾਪੂ ਨਿ ਇਨਾਂ ਦੇ ਸਿਰ 'ਚ ਕੀੜੇ ਪੈ ਹੋਏ ਸੀ ਜੀ ਦਰਬਾਰ ਸਾਹਿਬ ਦੀ ਪ੍ਰਕਰਮਾ ਚੋਂ ਲੈ ਕੇ ਆਏ ਸੀ ਇਹਨਾਂ ਨੂੰ ਅਸੀਂ ਅੱਛਾ ਜੀ 30 35 ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ ਥੋੜੇ ਅਫਸਰ ਰਹਿੰਦੇ ਸੀ ਸਿਰ 'ਚ ਜੂਆਂ 'ਚ ਚੜ ਪੈ ਗਏ ਉਹਨਾਂ ਕੀੜੇ ਪੈ ਗਏ ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਭ ਦੇ ਵਿੱਚ ਸੇਵਾਦਾਰ ਨੇ ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਸਾਡੇ ਕੋਲੇ ਯਾਨੀ ਕਿ 70% ਸਾਡੀ ਜਿਹੜਾ ਇਕੋਸਿਸਟਮ ਇੱਕ ਬਣ ਗਿਆ ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਉਹਨੂੰ ਦੂਜਿਆਂ ਨੂੰ ਸੰਭਾਲੀ ਜਾਂਦਾ ਡਾਕਟਰ ਵੀ ਹੈ ਸਾਡੇ ਕੋਲੇ ਇੱਕ ਡਾਕਟਰ ਐਮਬੀਬੀਐਸ ਡਾਕਟਰ ਸਾਡੇ ਕੋਲੇ ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ ਸੜਕਾਂ ਤੇ ਰੰਦਾ ਹੀ 10 ਸਾਲਾਂ ਤੋਂ ਹੁਣ ਉਹ ਠੀਕ ਹੋ ਕੇ ਸਾਡੇ ਨਾਲ ਆਏ ਜੇ ਵਲੰਟੀਅਰ ਸੇਵਾ ਕਰਦੇ ਤੇ ਇਹਨਾਂ ਦੀ ਸਮਾਈਲਿੰਗ ਕੇਸ ਹੈ ਹਾਂ ਬਸ ਇਹਨੇ ਹਸ ਟਾਈਮ ਹੈ ਹਮੇਸ਼ਾ ਹੱਸਦੇ ਨਹੀਂ ਰਹਿਣਾ ਜੀ ਓਏ ਹੋਏ ਇਹਨਾਂ ਦੀ ਜੇ ਤੁਸੀਂ ਪੈਰਾਂ ਦੇਖੋ ਉਂਗਲਾਂ ਟੁੱਟ ਕੇ ਆ ਸਾਰੇ ਹੱਥ ਇਹਨਾਂ ਦੇ ਦੇਖੋ ਸਾਡੇ ਕੋਲ ਆਏ 2018 ਦੇ ਆਏ ਹੋਇਆ 7 ਸਾਲ ਹੋ ਗਏ ਹਜੇ ਤੱਕ ਇਹਨਾਂ ਦੇ ਅਟਣ ਨਹੀਂ ਗਏ ਸਾਰਾ ਦਿਨ ਸਿਰ ਤੇ ਆ ਸੈਂਟਰ ਚ ਵਾਲ ਨਹੀਂ ਹੈਗੇ ਇਹਨਾਂ ਦੇ ਗੋਹਾ ਚੱਕਣਾ ਪੱਠੇ ਵੱਢਣੇ ਸਾਰਾ ਦਿਨ ਬਸ ਇਹੀ ਕੁਸ਼ ਕਰਦੇ ਸੀਗੇ ਤੇ ਟੂੜੀ ਦੇ ਉੱਤੇ ਹੀ ਪ੍ਰਾਲੀ ਦੇ ਉੱਤੇ ਹੀ ਸੌਂਦੇ ਸੀ ਅਸੀਂ ਇਹਨਾਂ ਰੱਬ ਰੂਪੀ ਲੋਕਾਂ ਚ ਜਿਵੇਂ ਇਹ ਨੀਰੇ 'ਚ ਬੈਠਾ ਬੱਚਾ ਇਹਦੇ ਨਾਲ ਬਹੁਤ ਸਾਰੇ ਲੋਕ ਰੇਪ ਕਰਦੇ ਸੀ ਇੱਕ ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ ਇਹਨੇ ਜਾ ਕੇ ਮਸੀਂ ਬੈਕ ਸਾਈਡ ਤੇ ਪਿੱਛੇ ਇੱਥੇ ਉਹਦਾ ਨਾਂ ਰੱਬਦੀਪਾ ਉਹਦਾ ਨਾਂ ਵੀ ਅਸੀਂ ਨਹੀਂ ਰੱਖਿਆ ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ ਇਹ ਬਾਪੂ ਗੋਸ਼ਾਵਾ ਜੀ ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪਤਲੀ ਘਰ ਤੋਂ ਲੈ ਕੇ ਆਏ ਨੇੜੇ ਉੱਥੇ ਰਹਿੰਦੇ ਸੀ ਹਰ ਇੱਕ ਬੰਦੇ ਕੇਸਰ ਸਿੰਘ ਢਾਲੀਆੜ ਨੇ ਬਾਪੂ ਜੀ ਇਹਨਾਂ ਦੀ ਲੱਤ 'ਚ ਕੀੜੇ ਪਏ ਹੋ ਸੀ ਜਦੋਂ ਲੈ ਇਹ ਨਿਸ਼ਾਨ ਸਿੰਘ ਜੀ ਨੂੰ ਮੈਂ ਤੁਹਾਨੂੰ ਦਿਖਾਇਆ ਇਹ ਆਸੀ ਜੀ ਦਾ ਉਹ ਵਾਹ ਇਹਨਾਂ ਦੀ ਬਾਡੀ ਪੂਰੀ ਸਾਰੀ ਗਲਗੀ ਸੀ ਜੀ ਇਸ ਤਰ੍ਹਾਂ ਆ ਇਦਾਂ ਸੀ ਇਹਨਾਂ ਦਾ ਸਿਰ ਆ ਮੇਰੀ ਤਸਵੀਰ ਹੈ ਜੀ ਉਸ ਟਾਈਮ ਮੈਂ ਵੀ ਇਦਾਂ ਦਾ ਹੁੰਦਾ ਸੀਗਾ ਜੀ ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਪੁਰਾਣੀ ਤਸਵੀਰ ਹੈ ਤੁਹਾਡੀ ਹਾਂ ਜੀ ਇਹ ਮੇਰੀ ਤਸਵੀਰ ਹੈ ਪੁਰਾਣੀ ਦੀ 17 ਦੀ ਹਾਂ 16 ਦੀ 16 ਦੀ ਪਾਜੀ ਜਦੋਂ 17 ਚ ਆਇਆ ਸੀ ਆਪਾਂ ਨੂੰ ਹਾਂਜੀ ਹਾਂਜੀ ਉਦੋਂ 17 ਚ ਆਇਆ ਸੀ ਤੁਸੀਂ ਸਾਨੂੰ ਕਾਲ ਕੀਤੀ ਸੀ ਉਸ ਵਕਤ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਨਾ ਸ਼ਾਇਦ ਇਹ ਆਇਆ ਤੁਹਾਨੂੰ ਮਿਲੇ ਸੀ ਆ ਉਹਨੂੰ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ ਅਸੀਂ ਇੱਟਾਂ ਮਗਵਾਉਣੀਆਂ ਸੀਗੀਆਂ ਜੀ ਸ਼ੁਕਰੀਆ ਤੁਹਾਡਾ ਤੁਸ ਜੀ ਨਹੀਂ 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 ਬਾਈ ਯਾਰ ਇਹ ਤਾਂ ਕੋਈ ਗੱਲ ਕੋਈ ਗੱਲ ਹੀ ਹੈ ਨੀਗੀ ਜਿਹੜੀ ਤੁਹਾਡੇ ਮਾਰਾ ਨੇ ਸੇਵਾ ਲਈ ਬਹੁਤ ਵੱਡੀ ਬਹੁਤ ਵੱਡੀ ਬਹੁਤ ਪੈਸੇ ਦੀ ਨਹੀਂ ਹੈਗੀ ਗੱਲ ਪਤਾ ਕੀ ਦੇਖੋ ਸੈਲੀਬ੍ਰਿਟੀਜ਼ ਬਹੁਤ ਨੇ ਬਹੁਤ سارے ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਪਰ ਸਮੱਤ ਬਖਸ਼ ਦਾ ਉਹ ਉੱਪਰ ਵਾਲਾ ਹੈ ਨਾ ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ ਤੇ ਤੁਸੀਂ ਉਸ ਟਾਈਮ ਹੈਲਪ ਕੀਤੀ ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ ਇਹ ਪੰਡਤ ਜੀ ਬੱਚਾ ਆਪ ਨੂੰ ਮਿਲਿਆ ਨਾ ਇਸ ਹਾਲਤ ਚ ਮਿਲਿਆ ਸੀ ਸਾਨੂੰ ਇਹਦੇ ਇੱਕ ਟੇਬ ਦਾ ਸਵੈਟਰ ਪਾਇਆ ਸੀ ਲਵਾਈ ਦੀ ਸ਼ਰਟ ਐਡੀ ਰਸ ਦਾ ਲੋਅਰ ਜੋਕੀ ਦੇ ਇੰਟਰਵਿਊ ਬਣਾਣ ਪਾਏ ਹੋਏ ਸਾਨੂੰ ਐ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਜਦੋਂ ਇਹਦਾ ਘਰ ਲੱਭਿਆ 2019 ਚ ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ ਰੱਖ ਲੋ ਸੀ ਬਾਪ ਡਾਕਟਰ ਆ ਬਸ ਸਿਰਫ ਇਸ ਕਰਕੇ ਵੀ ਆਟਿਜ਼ਮ ਵਾਲਾ ਬੱਚਾ ਸੀ ਉਹਨੂੰ ਸੰਭੂ ਕੌਣ ਉਹ ਸੰਭਾਲੂ ਕੌਣ ਇਹ ਸੜਕ ਤੇ ਨਹੀਂ ਪਈ ਸੀ ਕਿਹੜੇ ਹਸਪਤਾਲ ਚ ਪਈ ਦੇ ਪੈ ਗਏ ਉਹ ਤੁਹਾਨੂੰ ਪੂਰੀ ਬਾਹ ਹੀ ਖਾ ਕੇ ਕੀ ਦੇ ਇਹ ਅੱਜ ਦੇ ਸਮਾਜ ਤੇ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਬਿਲਕੁਲ ਠੀਕ ਆ ਰਹਿਣਾ ਤੇ ਇਹ ਬਾਪੂ ਗੋਪਾਲ ਜੀ ਇਦਾਂ ਇਹਨਾਂ ਦੀ ਤਸਵੀਰ ਆ ਇਹ ਰੇੜਾ ਚਲਾਉਂਦੇ ਹੁੰਦੇ ਸੀ ਆਹ ਜਿਹੜਾ ਇਦਾਂ ਰੋਡ ਨਾਲ ਹੁੰਦਾ ਉਹ ਰੇੜੇ ਤੇ ਪੱਠੇ ਇਧਰੋਂ ਕੋ ਰੰਗੋ ਆ ਭਰ ਕੇ ਲੈ ਜਾਂਦੇ ਸੀ ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ ਸਾਰਾ ਦਿਨ ਇਹਨਾਂ ਦਾ ਆਹੀ 42 ਸਾਲ ਤੁਸੀਂ ਇੱਥੇ ਆ ਜਾਓ ਸਰਪੰਚ ਆਪਣੇ ਸਰਪੰਚ ਸਾਹਿਬ ਕੋਲ ਜੀ ਇਹ ਕਿਥੇ ਕੁਰਸੀ ਲਾ ਦਿਓ ਇਹ ਕੁਰਸੀ ਦਿਓ ਇੱਧਰ ਕਿਸੇ ਬੰਦੇ ਇੱਥੇ ਆ ਜਾਓ ਉੱਠ ਕੇ ਇਹ ਮੁੰਡਾ ਕਿੱਦਾਂ ਹੈ ਹੈਂ ਇਹ ਮਿੱਠੇ ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ ਇਹ ਅਰਣ ਕੁਮਾਰ ਸ਼ੁਕਲਾ ਜੀ ਅਰਣ ਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਸ਼ੁਕਰੀਆ ਕਰਦੇ ਆ ਦਲਜੀਤ ਦਸਾਂਝ ਵੀਰ ਦਾ ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ ਤੇ ਉਹਨਾਂ ਦੀ ਪੂਰੀ ਟੀਮ ਦਾ ਸੱਚੇ ਬਾਦਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੌਸ਼ਨ ਕਰਨ ਦੁਨੀਆਂ ਦੇ ਵਿੱਚ ਅੱਜ ਦਲਜੀਤ ਜੀ ਜਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ ਪਰ ਇਹਨਾਂ ਦੇ ਪਰਿਵਾਰ ਵੱਲੋਂ ਦਲਜੀਤ ਜੀ ਵੱਲੋਂ ਪਹਿਲਾਂ ਵੀ ਸਵਾਮਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ 2017 ਜਦੋਂ ਅਸੀਂ 18 ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸ਼ੁਰੂ ਕਰੀ ਸੀ ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ ਗੁਰੂ ਮਹਾਰਾਜ ਦੀ ਕਿਰਪਾ ਕਰ ਨਾਲ ਤੰਦਰੁਸਤੀਆਂ ਵਾਖਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਬਾਕੀ ਦਿਲਜੀਤ ਜੀ ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼ ਭਾਇਬੋ ਜੀ ਦਾ ਖਾਲਸਾ ਭਾਇਬੋ ਜੀ ਦੇ ਘਰ ਸਾਰੇ ਨੂੰ ਬਹੁਤ ਪਿਆਰ ਸਤਿਕਾਰ ਸਤਿ ਸ਼੍ਰੀ ਅਕਾਲ ਅੱਜ ਲੁਧਿਆਣੇ ਔਰ ਦਾ ਸਬਾ ਬਣਿਆ ਸਾਡਾ ਕਿਉਂਕਿ ਮੈਂ ਖੋਤ ਲੁਧਿਆਣੇ ਤੋਂ ਆ ਮੇਰੀ ਜ਼ਿੰਦਗੀ ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ ਮੇਰੇ ਹਾਸੇ ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਨੇ ਤਨਵੀਰ ਮਰੂ ਸਾਨੂੰ ਦੋ ਜੱਜਾ ਭਾਜੀ ਨੇ ਦੱਸਿਆ 2017 ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਜੀ ਉਹਨਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ ਇਹ ਬਹੁਤ ਵੱਡੀ ਸੇਵਾ ਹੈ ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ ਸੋ ਇਹ ਭਾਜੀ ਹੁਣਾਂ ਦੀ ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ ਇਹਦਾ ਨਾਮ ਵੀ ਜਿਹੜਾ ਬਲੁਫਤਾ ਦੀ ਸੇਵਾ ਮੈਨੂੰ ਇਹ ਸੜ ਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇੱਕ ਗੱਲ ਹੈ। ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਵਿੱਚ ਫਸ ਜਾਂਦੇ ਆ ਪਰ ਇਹ ਜਿਹੜੀ ਬਲੁਫਤਾ ਦੀ ਗੱਲ ਹੈ ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਉਸ ਕਰਕੇ ਮੈਂ ਹਮੇਸ਼ਾ ਹੀ ਜਿਹਨੇ ਵੀ ਵੀਡੀਓਜ਼ ਵੀ ਦੇਖਦਾ ਰਿਹਾ ਤਾਂ ਉਸ ਨੂੰ ਵੀ ਇਨਸਪਾਇਰ ਵੀ ਹੋਣਾ ਕਿ ਮਹਾਰਾਜੇ ਬਹੁਤ ਬਹੁਤ ਵੱਡੀ ਸਿਰਨਾਹੀ ਹੈ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ ਗੁਰੂ ਮਹਾਰਾਜੇ ਤੋਂ ਵੀ ਸਾਰੀ ਟੀਮ ਨੂੰ ਜਿਹਨੇ ਵੀ ਇਹਦੇ ਪਿੱਛੇ ਵਲੰਟੀਅਰ ਬਿੜਾਈ ਖੜੇ ਸਾਰਿਆਂ ਨੂੰ ਜੜ ਦੀ ਤਰ੍ਹਾਂ ਬਹੁਤ ਹੀ ਤਨਮਾਨ ਨਾਲ ਆਪਣਾ ਕੰਮ ਕਰ ਰਹੇ ਨੇ ਮਹਾਰਾਜੇ ਤੋਂ ਸਾਰੇ ਨੂੰ ਜੜ ਦੀ ਤਰ੍ਹਾਂ ਰੱਖੇ ਤੰਦਰੁਸਤੀ ਬਖਸ਼ੇ ਗੁਰੂ ਮਹਾਰਾਜੇ ਤੁਹਾਡੇ ਅੰਗ ਸੰਸਾਹੀ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਥੈਂਕ ਯੂ ਬ੍ਰਦਰ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੇ ਏ ਦਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਸ਼ਨ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਸਾਡੇ ਲਈ ਬਹੁਤ ਮਹੱਤਵ ਰੱਖਦੇ ਆ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਕਾਲਪੁਰਖ ਵੈਦ ਜੀ ਨੇ ਭੇਜੀ ਆ ਤੁਸੀਂ ਉਹ ਕਰਦੇ ਰਹੋ ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਈ ਆ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆਂ ਕਰਨ ਕਰਾਉਣ ਵਾਲਾ ਤਾਂ ਉਹੀ ਆ ਜੀ ਜਲਜੀਤ ਜੀ ਆਪਾਂ ਕੌਣ ਆ ਸੱਚਾ ਸੱਚਾ ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚਾਕੇ ਵੀ ਮੈਂ ਉਹਨੂੰ ਰੋਟੀ ਖਵਾਉਂ ਮੈਂ ਉਹਨੂੰ ਇਲਾਜ ਕਰਾਉਂ ਇਹ ਘਰ ਵੀ ਉਹਨੇ ਬਖਸ਼ਿਆ ਦਵਾਈ ਦਾਰੂ ਲੀਣਾ ਕੱਪੜਾ ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਆਂ ਜੀ ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਆ ਜਿਹੜਾ ਸਤਕਾਰ ਕਰਦੀ ਆ ਜੇ ਤੁਸੀਂ ਇੱਥੇ ਆਏ ਹੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਲੇ ਹੱਥ ਰੱਖਣ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਖੇ ਜਪਨ ਸਾਹਿਬ ਸਮਾਈਲ ਇਸਮਾਈਲ ਜਦ ਨਾਲ ਜਿਹੜੇ ਤੇ ਵੈਸੇ ਹੀ ਰਹਿੰਦੀ ਹੈ ਜੀ ਸ਼ੁਕਰੀਆ ਸ਼ੁਕਰੀਆ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਖਾਲਸਾ ਵਾਹਿ ਫਤਿਹ ਜੀ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਸ਼ੁਕਰੀਆ ਜੀ ਓਕੇ ਟਾਟਾ ਹਾਂ ਸੁਖੂ ਕਿਵੇਂ ਆ ਕੀ ਕਹਿੰਦੇ ਆ ਸੁਖੂ ਕੌਣ ਆ ਵਾਹਿ ਹਾਂ ਇਹਦੀਆਂ ਤਸਵੀਰਾਂ ਜਿਹ ਤੁਹਾਨੂੰ ਦਿਖਾਈਏ ਜੀ ਇਹ ਹੱਡੀਆਂ ਦਾ ਪਿੰਜਰ ਹੀ ਸੀ ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ ਹਾਂ ਲੈ ਕੇ ਚੱਲੇ ਹਾਂ ਹੁਣ ਤਾਂ ਉੱਥੇ ਪਾਇਆ ਹੋਇਆ ਸੀ ਇਹਨੂੰ ਬਸ ਸਿਰਫ ਇਹਨੂੰ ਇਹਦਾ ਤਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ-ਮੋਟੀ ਦੇ ਦਿੰਦਾ ਸੀ ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸਵਾਗਾ ਕੋਈ ਲੈਣ ਗਿਆ ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ ਮਾਨਸੇ ਦੇ ਕੋਲੇ ਪਿੰਡ ਇਹਨਾਂ ਦਾ ਤੇ ਹੁਣ ਤਾਂ ਜੀ ਉਦੋਂ ਦਾ 11 ਕਿਲੋ ਭਾਰ ਸੀ ਤੇ 15 ਸਾਲ ਦੀ ਦੀ ਐਜ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ ਤੇ ਹੁਣ ਇਹ ਹੁਣ ਜੀ ਗਰੀਬ 17 ਸਾਲਾਂ ਦਾ ਹੋ ਗਿਆ ਜੀ 2 ਸਾਲ ਹੋ ਗਏ ਨੂੰ ਸਾਡੇ ਕੋ ਆਏ ਸੁਖੂ ਇਹਦਾ ਨਾ ਸੁਖੂ ਹੈ ਜੀ ਹਾਂਜੀ ਸੁਖੂ ਹਾਂ ਕੀ ਕਹਿੰਦਾ ਸੁਖੂ ਹੈਲੋ ਕਰ ਲਾ ਹੈਲੋ ਹੈਲੋ ਸੁਖੂ ਹੈਲੋ ਕਰ ਲਾ ਓ ਮਾਸ਼ੀਬਾ ਸੁਖੂ ਦਾ ਯਾਰ ਸਮਾਈ ਲਈ ਬਹੁਤ ਵਧੀਆ ਕਰਦਾ ਵਾਹ ਸੱਚੀ ਬਾਸ਼ੀ ਜੁਆਇੰਗ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ ਤੇ ਅੱਜ ਗੁਰੂ ਦੀ ਕਿਰਪਾ ਨਾਲ ਉਹ ਵਾਹ ਬਰੋ ਉਹ ਵਾਹ ਬਰੋ ਅਮੈਕਸਾਈਡ ਦੇ ਫਿਰ ਬਾਣ ਦੇ ਮੰਜੇ ਤੇ ਪਿਆ ਹੁਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ ਐਦਾਂ ਮੈਂ ਚੱਕਿਆ ਸੀ ਜੀ ਆ ਦੇਖੋ 11 ਕਿਲੋ ਦਾ ਸੀ ਸਾਰੇ ਤੇ ਅੱਜ ਮੇਰਾ ਪੁੱਤ ਠੀਕ ਹੈ ਜੀ ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਰੇ ਬੱਚੇ ਤੁਹਾਡਾ ਚੰਗਾ ਸੁਖੋ ਬਾਏ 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 ਸੁਖੋ ਜਿਹੜੇ ਬੱਚੇ ਨੇ ਕਿਨਕੇ ਤੁਹਾਡਾ ਨਾਮ ਲੈ ਰਹੇ ਸੀ ਸਾਡੇ orphans ਬੱਚੇ ਨੇ ਇਹਨਾਂ ਦੀਆਂ ਸਗੀਆਂ ਹੈ ਜਿਹੜੇ ਉਹ ਬੱਚੇ ਨੇ ਪੜਦੇ ਨਹੀਂ ਕੋਈ 7ਵੀਂ ਚ ਕੋਈ 8ਵੀਂ ਚ ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ ਗਰਲਸ ਆਓ ਅੱਗੇ ਪੇਂਟਿੰਗ ਲੈ ਕੇ ਦੇਖੋ ਭਾਈ ਹਾਂਜੀ ਹਾਂਜੀ ਭਾਈ ਖਿੱਚਣ ਨੂੰ ਫੋਟੋ ਪਿੱਛੇ ਨੂੰ ਹੋ ਜਾਓ ਭਾਈ ਬੱਚੇ ਬੈਠੇ ਰਹੋ ਖੜੇ ਹੋ ਜਾਓ ਪਿੱਛੇ ਕੁੜੀਆਂ ਕੁੜੀਆਂ ਇਕੱਲੀਆਂ ਇੱਥੇ ਆਜੋ ਪਿੱਛੇ ਜੱਤੀ ਨਾਲ ਖੜ੍ਹ ਜਾਓ ਗਰਲਸ ਆਜੋ ਅੱਗੇ ਰਹਿਾਨਾ ਖੜੋ ਪਿੱਛੇ ਪੁੱਤੂ ਜੋਤ ਆਜੋ ਪੁੱਤ ਖੜ੍ਹ ਜਾਓ ਪੁੱਤੂ ਖੜ੍ਹ ਜਾਓ ਬੈਠੇ ਰਹੋ ਤੁਸੀਂ ਸੌਰਵ ਸਾਰੇ ਇੱਧਰ ਦੇਖੋ ਸਾਰੇ ਉਰੇ ਦੇਖੋ ਬਾਈ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਅੱਜ ਆ ਗਿਆ ਠੀਕ ਹੈ ਤੂੰ ਰਾਜ ਹੁਣ ਕੁੜੀਆਂ ਆ ਪੇਂਟਿੰਗਾਂ ਦਿਖਾ ਦਿਓ ਆਮੜੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ ਹਾਂਜੀ ਹਾਂਜੀ ਬੱਚੇ ਆਓ ਗਰਲਸ ਇਹਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੀ ਤਸਵੀਰ ਲਾ ਕੇ ਵਾਓ ਕਿੰਨਾ ਪਿਆਰਾ ਹੈ ਪਰਮਜੀਤ ਕੌਰ ਇਹਦਾ ਨਾ ਥੈਂਕ ਯੂ ਧੰਨਵਾਦ ਇਧਰ ਤਾਨਿਆ ਤਾਨਿਆ ਕੀ ਬਣਾਇਆ ਤੂੰ ਦਲਜੀਤ ਦਸਾਂਜ ਵਾਹ ਮੁਕਤਾ ਦੀ ਸੇਵਾ ਸ਼ੁਕਰ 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 ਸ਼ਾਕਸ਼ੀ ਤੂੰ ਕੀ ਬਣਾਇਆ ਜਸਸੀ ਨੇ ਜੀ ਹੱਥ ਨਾਲ ਬਣਾਈਏ ਪੈਨਸਲ ਨਾਲ ਜੀ ਬਹੁਤ ਬਹੁਤ ਕੀ ਮੁੰਡਾ ਸਾਡਾ ਪੇਂਟਿੰਗ ਬਹੁਤ ਧਰ ਬਹੁਤ ਵਧੀਆ ਬਹੁਤ ਪਿਆਰਾ ਬਹੁਤ ਪਿਆਰਾ ਸ਼ਾਕਸ਼ੀ ਤੂੰ ਵੀ ਦਿਖਾ ਪੁੱਤ ਇਹ ਵੀ ਗੁੱਡੀ ਸਾਡੀ ਬਹੁਤ ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ ਇਹਨੇ ਵੀ ਤੁਹਾਡੀ ਤਸਵੀਰ ਬਣਾਈ ਆ ਜੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਧੰਨਵਾਦ ਜੀ ਇਹਨਾਂ ਦੀਆਂ ਜਿੰਨ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇਹ ਸਾਡੀਆਂ ਭੈਣਾਂ ਵਾਂਗੂ ਸਾਡੀਆਂ ਮਾਤਾਵਾਂ ਨੇ ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆਂ ਤੇ ਸੱਚੇ ਬਾਦਸ਼ਾਹ ਕਿਰਪਾ ਕਰਨ ਉਹਨੇ ਮਾਰ ਜਿੰਨੇ ਡਿਊਟੀ ਲਈ ਆ ਲੱਗੇ ਹੋਏ ਆ ਜੀ ਅੱਜ ਜਿਹੜੀਆਂ ਬਿੱਡਾਂ ਤੇ ਹੀ ਆ ਭੈਣਾਂ ਤੋਂ ਹਾਂ ਲਖੀਆ ਆ ਕੇ ਮਿਲ ਲਾ ਲਖੀਆ ਹਾਂ ਲਖੀਆ ਇਹ ਬਲਾਈਂਡ ਸੀ ਜੀ ਮਾਤਾ ਅੱਛਾ ਬੋਸ ਕੋਈ ਨਹੀਂ ਕੋਈ ਨਹੀਂ ਆ ਜਾਣਾ ਆ ਜਾਣਾ ਤੁਰਦੇ ਹਾਂ ਆ ਜਾ ਮਾਤਾ ਲਖੀਆ ਆ ਜਾ ਆ ਜਾ ਮੇਰੇ ਕੋਲ ਹੱਥ ਫੜਾ ਲੈ ਇਹ ਲਖੀਆ ਅਰੇ ਵਾਹ ਜੀਤ ਭਾਈ ਆਏ ਮਿਲਨੇ ਤੇਰੇ ਕੋ ਕੌਣ ਆਏ ਸਰਦਾਰ ਜੀ ਪਰਸੀ ਬਹੁਤ ਸੋਹਣਾ ਪਾਇਆ ਇਹ ਬਹੁਤ ਸ਼ਕੀਨਨ ਬੇਬੇ ਦਾ ਇਹ ਤਾਂ ਬਹੁਤ ਸ਼ਕੀਨ ਵੈਰੀ ਗੁੱਡ ਆ ਜਾ ਬੈਠੋ ਫਿਰ ਆ ਜਾ ਬੈਠੋ ਕੀ ਮੰਗਦੀ ਸੀ ਤੂੰ ਦੱਸ ਹੁਣ ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ ਇਹ ਰੇਡੀਓ ਦੀ ਬਹੁਤ ਸ਼ੀਕ ਨਾ ਜੀ ਜਦੋਂ ਮੈਂ ਆਉਣਾ ਨੇ ਆ ਬਹੁਤ ਵਧੀਆ ਪਰਸ ਬਹੁਤ ਵਧੀਆ ਪਾਇਆ ਕੀ ਬਾਤ ਹੈ ਬਹੁਤ ਸੋਹਣਾ ਯਾਰ ਆ ਮੈਂ thinking ਹਾਂ ਜੀ ਸਾਡੇ ਕੋਲੇ ਸਾਡੇ ਕੋਲੇ ਕਈ ਬੰਦੇ ਐ ਜਿਹਨਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਮੰਗਣ ਦੀ ਖਾਤਰ ਗਲ ਜਾਂਦੇ ਜਦੋਂ ਕਿ ਉਹ ਲੋਕ ਜਿਆਦਾ ਪੈ ਰਹੇ ਉਹ ਵੀ ਮੈਂਟਲੀ ਠੀਕ ਨਹੀਂ ਇਹ ਤੁਹਾਡਾ ਗਰੁੱਪ ਆਪਣਾ ਇਥੇ ਰਿਪੋਰਟ ਕਰ ਰਿਹਾ ਹਾਂ ਠੀਕ ਹਾਂ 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 ਜੀ ਜੀ ਮਾਤਾ ਜੀ ਮਿਲ ਕੇ ਆਏ ਮੈਂ ਫੋਟੋ ਕਰ ਦਿੰਦਾ ਠੀਕ ਹੈ ਜੀ ਇਹ ਮਾਤਾ ਸੰਤੋਖ ਇਸ ਹਾਲਤ ਵਿੱਚ ਮਿਲੇ ਸੀ ਸਾਨੂੰ ਇਹ ਅੱਜ ਇਹਨਾਂ ਨੂੰ ਫੇਰ ਮਿਲ ਕੇ ਆਏ ਉਹ ਵਾਹਿਗੁਰੂ ਸੱਚਾ ਪੈੜਾ ਆ ਦੇਖੋ ਉਹ ਵਾਹਿਗੁਰੂ ਸੱਚੇ ਬਾਦਸ਼ਾਹ ਇਹ ਸਾਡੇ ਮੋਸ ਸਿਨੀਅਰ ਵਲੰਟੀਅਰ ਨੇ ਜੀ ਸਸੀ ਜੀ ਮੈਮ ਉਹ ਜਿਹੜੇ ਵੀਰੇ ਪਿੱਛੇ ਨੂੰ ਚੱਲੋ ਪਿੱਛ ਹੋ ਚਲੋ ਸਾਰੇ ਜਾਨੇ ਪਿੱਛੇ ਨੂੰ ਹੋ ਜਾਓ ਪਿੱਛੇ ਨੂੰ ਹੋ ਜਾਓ ਕੀ ਚਾਹੀਦਾ ਪਤਾ ਦੱਸੋ ਕੀ ਕਰਨਾ ਫੋਟੋ ਖਿਚਾਉਣੀ ਆ ਆਜੋ ਫੋਟੋ ਕਰਵਾ ਲੈਂਦੇ ਹਾਂ ਹਾਂ ਕਰਵਾ ਲੈਨੇ ਬੋਲੋ ਕਰਾ ਲੈਨੇ ਕਲੇ ਕਲੇ ਨਹੀਂ ਹੋਣਾ ਸਾਰਿਆਂ ਨਾਲ ਕਰਾਉਣਗੇ ਫਿਕਰ ਨਾ ਕਰੋ ਹਾਂ ਪੰਡਤ ਆਜਾ ਆਜਾ ਹਾਂ ਜੀ ਆ ਦਲਜੀਤ ਕੋਲੇ ਪਹਿਲਾਂ ਆ ਜਾ ਆ ਜਾ ਤੂੰ ਆ ਲੈ ਸਾਡੀ ਕਰ ਫੋਟੋ ਆ ਪੰਡਤ ਜੀ ਨਾਲ ਕਰੋ ਫੋਟੋ ਯਾਰ ਪਿੱਛੇ ਨੂੰ ਹੋ ਜਾਓ ਪੰਡਤ ਜੀ ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਨੂੰ ਚੜ੍ਹਦੀ ਕਲਾ ਵੀਰ ਇੱਕ ਮੋਰੀ ਨਾਲ ਬਹੁਤ ਪਿਆਰ ਬাজি ਬਹੁਤ ਬੜਾ ਜੀ Senhoras e nice. yeah, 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 yeah.